ਜ਼ਿਲ੍ਹਾ ਅੰਮ੍ਰਿਤਸਰ ਮਜੀਠਾ ਰੋਡ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਫੁੱਟਪਾਥ ਤੇ ਰੇੜੀਆਂ ਲਾਉਣ ਵਾਲਿਆਂ ਨੂੰ ਦਿੱਤੀਆਂ ਹਦਾਇਤਾਂ ਤੇ ਦੱਸਿਆ ਰੂਲ ਬਾਰੇ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਕਾਮਤਾ।
ਤੇ ਏਰੀਆ ਦੱਸ ਕੇ, ਕਿਹੜਾ ਏਰੀਆ?
Majitha road bypass.
ਹਾਂਜੀ, ਤੇ ਕੀ ਅੱਜ ਮਾਮਲਾ ਇੱਥੇ ਹੋਇਆ?
ਮਾਮਲਾ ਇੱਥੇ ਰੇੜੀਆਂ ਰੋੜੀਆਂ ਅੱਗੇ ਕਰਕੇ ਰੋਡ ਤੇ ਲੱਗੀ, ਹੁਣ ਪਿੱਛੇ ਕਰਾਈ ਗਈ ਆ। ਹੁਣ ਪਿੱਛੇ ਹੋ ਕੇ ਰੋਡ ਸਾਰੀ ਖਾਲੀ ਆ। ਅੱਧਾ ਖਾਲੀ ਹੋਵੇ, ਖਾਲੀ ਰਵੇ, ਸਗੋਂ ਚੰਗਾ ਆ।
ਤਾਂ ਹੁਣ ਟ੍ਰੈਫਿਕ ਸੌਖੀ ਲੰਘ ਜੂਗੀ?
ਨਹੀਂ ਨਹੀਂ, ਉਹ ਤਾਂ ਮੋਹਨ ਕੋਈ ਗੱਲ ਹੀ ਨਹੀਂ। ਦੇਖ ਲਓ, ਭਾਵੇਂ ਚਾਰ ਗੱਡੀਆਂ ਲੰਘੀਆਂ ਹੁਣ ਤਾਂ ਖਾਲੀ ਸਾਰਾ।
ਤੇ ਪਹਿਲੋਂ ਕਿਉਂ ਨਹੀਂ ਪਿੱਛੇ ਕੀਤੀਆਂ?
ਹੈਂ?
ਪਹਿਲੋਂ ਕਿਉਂ?
ਪਹਿਲੇ ਸਾਰੇ ਹੁਣ ਤੁਸੀਂ ਕਰਾਓਗੇ ਫਿਰ ਕਰਨਾ, ਹੁਣ ਆਗੇ ਹੋ ਗਏ।
ਨਹੀਂ ਤੇ ਉਹ ਸਰਕਾਰ ਕਰਾਵੇ ਜਾਂ ਪ੍ਰਸ਼ਾਸਨ ਕਰਾਵੇ, ਫੇਰ ਤੁਸੀਂ ਕਰਨਾ।
ਤੁਸੀਂ ਕਰਾਉਣੀ।
ਆਪਣੇ ਆਪ ਕੋਈ ਨਹੀਂ ਕਰ ਸਕਦੇ ਤੁਸੀਂ?
ਤੇ ਇਹੋ ਤਾਂ ਗੱਲ ਹੈ ਨਾ।
ਤੇ ਜੇ
ਅੱਜ ਮਜੀਠਾ ਰੋਡ ਬਾਈਪਾਸ ਤੇ ਤੁਸੀਂ ਰੇੜੀਆਂ ਸਾਫ਼ ਕਰਾਉਣ ਦਾ ਕੀ ਇਸ ਬਾਰੇ?
ਸਾਨੂੰ ਸੀਨੀਅਰ ਅਫਸਰਾਂ ਦਾ ਦਿਸ਼ਾ ਨਿਰਦੇਸ਼ ਮਿਲੇ, ਸਾਡੇ ਏਡੀਸੀਪੀ ਟ੍ਰੈਫਿਕ ਤੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਵੱਲੋਂ ਹਦਾਇਤਾਂ ਸੀ ਕਿ ਸ਼ਹਿਰ ਦੇ ਵਿੱਚ ਜਿੰਨੀ ਵੀ ਟ੍ਰੈਫਿਕ ਹੈਗੀ, ਇਹਨੂੰ ਰੈਗੂਲੇਟ ਕਰਨਾ ਹੈ। ਤੇ ਅਸੀਂ ਵੇਖਿਆ ਆ ਕੇ ਇੱਥੇ ਪੁਲੀ ਦੇ ਉੱਤੇ, ਗੰਦੇ ਨਾਲੇ ਦੇ ਉੱਤੇ ਇਹਨਾਂ ਨੇ ਆਪਣਾ ਇੰਨਾ ਕੁ ਕਬਜ਼ਾ ਰੇਹੜੀਆਂ ਦਾ ਕੀਤਾ ਹੋਇਆ ਸੀ ਕਿ ਲੋਕਾਂ ਦੇ ਆਵਾਜਾਈ 'ਚ ਇੰਨੀ ਵਿਘਨ ਪੈਂਦੀ ਹੈ। ਕੋਈ ਪਿੱਛੋਂ ਕੋਈ ਵਹੀਕਲ ਨਹੀਂ ਆ ਸਕਦਾ, ਕੋਈ ਕਿਸੇ ਤਰ੍ਹਾਂ ਵਹੀਕਲ ਇੱਥੋਂ ਨਿਕਲ ਨਹੀਂ ਸਕਦਾ ਤੇ ਕੋਈ ਬੱਸ, ਇੰਨੀ ਐਨਕਰੋਚਮੈਂਟ ਹੋਈ ਦੀ ਸੀ ਕਿ ਲੋਕਾਂ ਦੇ ਇੰਨਾ ਵਿਘਨ ਪੈਂਦਾ ਸੀ ਕਿ ਲੋਕਾਂ ਦੇ ਆਵਾਜਾਈ 'ਚ ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੇ ਜਿਹਦੇ ਕਰਕੇ ਹੁਣ ਟ੍ਰੈਫਿਕ ਨੂੰ ਇੰਨਾ ਵਧੀਆ ਰੈਗੂਲੇਟ ਕੀਤਾ ਵਾ ਕਿ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਲੋਕਾਂ ਨੂੰ ਗੀ। ਲੋਕਾਂ ਨੇ ਸਾਡਾ ਸਹਿਯੋਗ ਦਿੱਤਾ, ਅਸੀਂ ਲੋਕਾਂ ਦੇ ਨਾਲ ਆ।
ਜਿਸ ਤਰ੍ਹਾਂ ਇਹ ਰੇੜੀਆਂ ਗਾਂਹ ਕਰਕੇ ਲਾਉਂਦੇ ਫੁੱਟਪਾਥ ਤੋਂ ਵੀ, ਤੇ ਉਹਨਾਂ ਬਾਰੇ ਵੀ ਕਿਸੇ ਨੂੰ ਲੰਘਣਾ ਔਖਾ ਹੋ ਜਾਂਦਾ ਆ, ਜਿਸ ਤਰ੍ਹਾਂ ਐਂਬੂਲੈਂਸ ਹੋਏ, ਉਹਨਾਂ ਬਾਰੇ?
ਹੁਣ ਦੇਖੋ, ਇਹ ਰੇਹੜੀਆਂ ਫੁੱਟਪਾਥ ਤੇ ਹੈਗੀਆਂ, ਅਸੀਂ ਇਹ ਕਹਿੰਦੇ ਹਾਂ ਕਿ ਰੋਟੀ ਵੀ ਖਾਣ, ਪਰ ਜੇ ਫੁੱਟਪਾਥ ਤੇ ਹੈਗੀਆਂ, ਤਰੀਕੇ ਨਾਲ ਲੱਗੀਆਂ ਨਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਹੁਣ ਲੋਕਾਂ ਦੀ ਐਂਬੂਲੈਂਸ ਲੰਘਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ। ਜੇ ਕੋਈ ਬੰਦਾ ਮਾਰਿਆ, ਉਹਨੂੰ ਜੀਵਨ ਦਾਨ ਤੇ ਮਿਲ ਜਾਏਗਾ ਨਾ।